ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ। ਤਸੱਲੀ ਪਰਖ ਤੁਸੀਂ ਆਏ ਕਰਨੀ ਹੈਗੀ, ਸੂਇਆ ਸਵਾਇਆ ਨਾਗਾ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ। ਹਾਂਜੀ ਬਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਬਾਈ।
ਨਾਂ ਜੀ ਕਾਕਾ, ਪਿੰਡ ਲੱਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਇੱਕ ਬੈਡ ਵਿਕਾਊ ਜਰਸੀ।
ਇੱਕ ਵਿਕਾਊ ਜੀ, ਹਾਂ।
ਠੀਕ ਹੈ ਜੀ, ਕਿਹੜਾ ਸੂਆ ਸੂਈ ਹੈ ਬਾਈ ਇਹ?
ਇਹ ਸੂਆ ਕੋਈ ਦੂਜਾ ਹੈ।
ਠੀਕ ਹੈ ਜੀ।
ਹਾਂ, ਮਗਰ ਦੇ ਵੱਛੀ ਹੈ।
ਸਮਾਂ? ਠੀਕ ਹੈ ਜੀ।
ਇਹਨੂੰ ਮਤਲਬ ਕਿ ਮਹੀਨੇ ਉੱਤੇ ਪੰਜ ਦਿਨ ਮੰਨ ਲਓ ਹੋ ਗਏ ਸੂਈ ਨੂੰ।
ਠੀਕ ਹੈ ਜੀ। ਠੀਕ ਹੈ, ਦੁੱਧ ਕਿੰਨਾ ਵਾ?
ਦੁੱਧ ਇਸ ਵਾਸਤੇ ਬਾਈ ਬਾਰਾਂ ਲੀਟਰ ਦੁੱਧ ਥੱਲੇ।
ਠੀਕ ਹੈ ਜੀ।
ਹਾਂ, ਪੂਰਾ ਕੰਡੇ ਵਾਲਾ।
ਠੀਕ ਆ। ਠੀਕ ਆ।
ਹਾਂ, ਮਸ਼ੀਨ ਤੇ ਚੋਣੀ ਮਸ਼ੀਨ ਤੇ ਚੋਲੇ, ਹੱਥੀਂ ਚੋਣੀ ਹੱਥੀਂ ਚੋਲੇ।
ਗਿਆਰਾਂ ਕਿਲੋ ਚੋਲਵੇ। ਠੀਕ ਹੈ ਜੀ।
ਠੰਡੀ ਸੀਲ ਹੈ, ਇਹ ਨਹੀਂ ਗੱਲ।
ਠੀਕ ਹੈ ਜੀ। ਠੀਕ ਆ, ਤੋਰੀ ਮਾੜੀ ਜੀ।
ਹਾਂ, ਗੱਲ ਪੂਰੀ। ਹਾਂ,
ਜਦ ਤੋਰੀਆਂ। ਲਓ ਜੀ ਦੋਸਤੋ, ਬਾਰਾਂ ਕਿਲੋ ਦੁੱਧ, ਗਿਆਰਾਂ ਕਿਲੋ ਦਾ ਚੋ ਕੇ ਲਿਜਾ ਸਕਦੇ। ਜਰਸੀ ਵੈੜ ਆ ਗਈ ਪੰਜਾਬ ਵਾਲੀ। ਵਜਨ ਵਜਨ ਬਹੁਤ ਆ, ਕੱਦ ਕਾਠ ਚੰਗਾ ਵਾ, ਹਵਾਨਾ ਬਹੁਤ ਸੋਹਣਾ ਵਾ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਣ ਆ, ਇਹ ਵੇਖ ਸਕਦੇ ਹੋ ਜੀ। ਮਗਰ ਇਹਦੇ ਵੱਛੀ ਆ, ਵੱਛੀ ਖੜੀ ਸਾਹਮਣੇ। ਕਿ ਮਹੀਨੇ ਦੀ ਮੰਨ ਲਓ ਤੇ ਕੋਈ ਵੀਹਾਂ ਦਿਨਾਂ ਦੀ ਮੰਨ ਲਓ, ਤੁਹਾਡੇ ਮੰਨਣ ਤੇ ਹੈਗਾ। ਆਹ ਮਗਰ ਇਹਦੇ ਵੱਛੀ ਹੈਗੀ। ਮੈਨੂੰ ਤਾਂ ਇੱਕ ਦੋ ਦਿਨ ਬਾਅਦ ਉੱਪਰ ਹੋ ਗਏ ਇਹਨੂੰ ਸੂਈ ਨੂੰ। ਫੇਸ ਕੁਆਲਿਟੀ ਸੋਹਣੀ ਆ।
ਵੱਛੀ ਥੱਲੇ,
ਲੈ ਚੱਲ ਬਾਈ, ਬੰਨ ਲਾ ਵੱਛੀ ਭਾ ਥੱਲੇ ਛੱਡ ਦੇ ਭਲਾ ਤੁਸੀਂ ਊਂ ਬਿਨਾਂ ਵੱਛੀ ਚਲੋ ਤਾਂ ਵੀ ਕੋਈ ਚੱਕਰ ਨਹੀਂਗਾ। ਵਜਨ ਵਜਨ ਬਹੁਤ ਆ, ਬਦਾਮੀ ਰੰਗ ਦੀ ਜਰਸੀ ਵੈੜ ਦਾ ਬਾਰਾਂ ਕਿਲੋ, ਗਿਆਰਾਂ ਕਿਲੋ ਦੋ ਟਾਈਮ, ਚਾਰ ਟਾਈਮਾਂ ਦੇ ਤੇ ਚੋਕ ਲੈ। ਸੋਹਣਾ ਫਿਟਿੰਗ ਵਾਲਾ ਹਵਾਨਾ ਵਾ, ਫਸੀ ਪਈ ਆ ਤੇ ਵੇਖ ਸਕਦੇ ਹੋ ਜੀ।
ਵੱਛੀ ਛੱਡ ਥੱਲੇ, ਵੱਛੀ ਭਲਾ ਵੱਛੀ ਥੱਲੇ ਛੱਡ ਲੈਣਾ, ਕੋਈ ਚਿੰਤਾ ਨਹੀਂ ਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ।
ਦੋ ਡੰਗ ਚੋਕ ਜਾਣ ਤੇ ਕੋਈ ਦੂਰ ਬੈਠਾ ਸੱਜਣ ਮਿੱਤਰ ਮੇਰਾ ਭੈਣ ਭਰਾ, ਕੋਈ ਨੇੜੇ ਰਿਸ਼ਤੇਦਾਰ ਹੁੰਦਾ, ਕੋਈ ਨੇੜੇ ਪਿੰਡਾਂ ਦੇ ਵਿੱਚ ਰਿਸ਼ਤੇਦਾਰੀਆਂ ਹੋਈ ਨਿਕਲੀ ਹੁੰਦੀਆਂ ਆਪਣੇ ਗਾਂ ਦੇ ਮਾਮੀ ਘਰਾਣੀ, ਉਹਨਾਂ ਨੂੰ ਘੱਲ ਦੇਣਾ, ਚੋ ਲੈਣਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਬਾਕੀ ਮੇਰੇ ਬਾਈ ਜਿਹੜੇ ਵੇਚਣ ਵਾਲੇ ਪਸ਼ੂ ਵੀ ਸਾਨੂੰ ਵੀਡੀਓ ਪਾਇਆ ਕਰੋ ਤੇ ਫੋਨ ਲਾਇਆ ਕਰੋ।
ਠੀਕ ਹੈ ਜੀ।
ਜਿਹੜੇ ਪਸ਼ੂ ਆਪਦੇ ਕੋਲ ਹੁਣ ਤੁਹਾਡੇ ਘਰਾਂ ਦੇ ਵਿੱਚ, ਉਹਨਾਂ ਦੇ ਸਾਨੂੰ ਵੀਡੀਓ ਪਾਇਆ ਕਰੋ, ਵੇਚਣ ਦੀ ਬਾਬਤ ਫੋਨ ਲਾਇਆ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਜਾਇਜ਼, ਇਹ ਨਹੀਂ ਵੀ ਮੁੱਲ ਕੇ ਜਾਇਜ਼ ਹੋਵੇ, ਜਿੰਨਾ ਕਿ ਸਾਨੂੰ ਕੋਈ ਹਜ਼ਾਰ ਪੰਜ ਸੌ ਬਾਜੇ, ਪੰਦਰਾਂ ਸੌ ਬਹੁਤ ਹੈ, ਤੇ ਨਗਦ ਪੈਸੇ ਦੇ ਕੇ ਲੈ ਜਾ ਕਰਾਂਗੇ, ਗੱਡੀ ਆਊਗੀ ਤੇ ਪਾ ਕੇ ਲੈ ਜਾ ਕਰਾਂਗੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਮੁੱਲ ਬੜਾ ਫਿਰ ਇਹਦਾ?
ਮੁੱਲ ਦਾ ਜੀ ਬਿਆਲੀ ਹਜ਼ਾਰ ਰੁਪਈਆ ਹੋ ਜੂਗਾ ਜੀ।
ਵਿੱਚੋਂ ਮਾਣ ਤਾਣ ਕੋਈ? ਠੀਕ ਹੈ। ਲਓ, ਉਹਦਾ ਬਿਆਲੀ ਹਜ਼ਾਰ ਰੁਪਈਆ ਜਮਾ ਜਾਇਜ਼ ਮੁੱਲ ਆ, ਵਿੱਚੋਂ ਕਿ ਮਾਣ ਤਾਨ ਹੋ ਜਾਊ। ਦੁੱਧ ਮੈਂ ਚਿੱਟਾ ਜਮਾ ਮੱਝਾਂ ਵਰਗਾ, ਫੈਂਟ ਫੂਡ ਚੰਗੀ ਆ ਜਾਊਗੀ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ। ਧੰਨਵਾਦ ਜੀ।